IPL 2025 ਵਿੱਚ ਪੰਜਾਬ ਕਿੰਗਸ ਤੇ ਗੁਜਰਾਤ ਟਾਈਟਨਸ ਵਿਚਕਾਰ ਖੇਡੇ ਗਏ ਮੈਚ ਗੁਜਰਾਤ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਟਾਸ ਹਾਰ ਕੇ ਪਹਿਲਾਂ ਬੱਲੇਬਾਜ਼ੀ ਕਰਨ ਤੋਂ ਬਾਅਦ ਪੰਜਾਬ ਕਿੰਗਸ ਨੇ 20 ਓਵਰਾਂ 'ਚ 5 ਵਿਕਟਾਂ ਦੇ ਨੁਕਸਾਨ ਤੇ 243 ਦੌੜਾਂ ਬਣਾਈਆਂ। ਜਵਾਬ 'ਚ ਗੁਜਰਾਤ ਟਾਈਟਨਸ ਨਿਰਧਾਰਿਤ ਓਵਰਾਂ 'ਚ ਸਿਰਫ 232 ਦੌੜਾਂ ਹੀ ਬਣਾ ਸਕਿਆ ਤੇ ਮੈਚ 'ਚ 11 ਦੌੜਾਂ ਨਾਲ ਹਾਰ ਗਿਆ। ਟੀਮ ਲਈ ਸ਼੍ਰੇਅਸ ਅਈਅਰ ਨੇ 97 ਦੌੜਾਂ ਦੀ ਸ਼ਾਨਦਾਰ ਪਾਰੀ ਖੇਡੀ। ਟੀਚੇ ਦਾ ਪਿੱਛਾ ਕਰਦੇ ਹੋਏ ਗੁਜਰਾਤ ਟਾਈਟਨਸ ਦੀ ਟੀਮ ਸਿਰਫ 232 ਦੌੜਾਂ ਹੀ ਬਣਾ ਸਕੀ। ਪੰਜਾਬ ਕਿੰਗਸ ਲਈ ਆਪਣਾ IPL debut ਕਰਨ ਵਾਲੇ ਪ੍ਰਿਆਂਸ਼ ਆਰੀਆ ਨੇ 23 ਗੇਂਦਾਂ 'ਚ 47 ਦੌੜਾਂ ਦੀ ਸ਼ਾਨਦਾਰ ਪਾਰੀ ਖੇਡੀ। ਆਰੀਆ ਨੂੰ ਪਿਛਲੀ ਨਿਲਾਮੀ 'ਚ ਪੰਜਾਬ ਕਿੰਗਸ ਨੇ 3.8 ਕਰੋੜ ਰੁਪਏ 'ਚ ਖਰੀਦਿਆ ਸੀ। ਉਹਨਾਂ ਦੇ ਨਾਲ ਆਏ ਪ੍ਰਭਸਿਮਰਨ 8 ਗੇਂਦਾਂ 'ਚ 5 ਦੌੜਾਂ ਬਣਾਉਣ ਤੋਂ ਬਾਅਦ ਆਊਟ ਹੋ ਗਏ। ਇਸ ਤੋਂ ਬਾਅਦ ਸ਼੍ਰੇਅਸ ਅਈਅਰ ਨੇ 9 ਛੱਕੇ ਤੇ 5 ਚੌਕੇ ਮਾਰੇ ਤੇ 98 ਦੌੜਾਂ ਦੀ ਅਜੇਤੂ ਪਾਰੀ ਖੇਡੀ। ਸ਼ਸ਼ਾਂਕ ਸਿੰਘ ਨੂੰ ਆਖਰੀ ਓਵਰ 'ਚ ਸਟ੍ਰਾਈਕ ਮਿਲੀ, ਜਿਸ ਕਾਰਨ ਉਹ ਆਪਣਾ ਸੈਂਕੜਾ ਪੂਰਾ ਨਹੀਂ ਕਰ ਸਕਿਆ। ਸ਼ਸ਼ਾਂਕ ਸਿੰਘ ਨੇ 16 ਗੇਂਦਾਂ 'ਚ 44 ਦੌੜਾਂ ਬਣਾਈਆਂ। ਸੋ ਅੱਜ IPL 2025 'ਚ ਪੰਜਾਬ ਕਿੰਗਸ ਤੇ ਗੁਜਰਾਤ ਟਾਈਟਨਸ ਵਿਚਕਾਰ ਮੈਚ ਹੋਇਆ, ਜਿਸ ਦੇ ਵਿੱਚ ਗੁਜਰਾਤ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।